ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਹੋਣ ਦੇ ਨਾਤੇ ਇੱਕ ਅੱਜ ਬੇਨਤੀ ਕਰਨੀ ਹੈ। ਜਿਨ੍ਹਾਂ ਬੰਦਿਆਂ ਨੇ ਧਰਮ ਦੀ ਪੱਟੀ ਜਾਂ ਰੱਬ ਦੇ ਨਾਂ ਦੀ ਪੱਟੀ ਅੱਖਾਂ ਤੇ ਬੰਨ੍ਹੀ ਹੁੰਦੀ ਹੈ, ਤੇ ਜਾਂ ਜਿਹੜੇ ਲੋਕ ਇਹ ਵਿਸ਼ਵਾਸ ਕਰ ਲੈਂਦੇ ਨੇ ਕਿ ਇਹ ਧਰਮੀ ਬੰਦਾ ਹੈ, ਇਹ ਬੰਦਾ ਰੱਬ ਰੱਬ ਕਰਦਾ, ਉਹਨਾਂ ਨੂੰ ਵੀ ਬੇਨਤੀ ਹੈ, ਇਹੋ ਜਿਹੇ ਲੋਕਾਂ ਨੂੰ ਦੇਖਣ ਤੋਂ ਪਹਿਲਾਂ ਆਪਣੇ ਅੱਖਾਂ ਤੋਂ ਧਰਮ ਦੀ ਜਾਂ ਭਾਵਨਾ ਦੀ ਪੱਟੀ ਲਾਹ ਲਿਆ ਕਰੋ, ਖੋਲ੍ਹ ਲਿਆ ਕਰੋ। ਇਹ ਮੈਂ ਗੱਲ ਕਿਉਂ ਕਹਿਣ ਲੱਗਾ? ਭਾਰਤ ਦੇ, ਖਾਸ ਕਰਕੇ ਪੰਜਾਬ ਦੇ ਹਾਕੀ ਪਲੇਅਰ ਕੌਣ ਸੀ? ਪ੍ਰਗਟ ਸਿੰਘ। ਹਾਕੀ ਦੇ ਵਿੱਚ ਉਹਨਾਂ ਦਾ ਨਾਂ ਸੀ ਤੇ ਕਾਂਗਰਸ ਪਾਰਟੀ ਦੇ ਐਮਐਲਏ ਵੀ ਰਹੇ ਨੇ। ਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ, ਹੁਣ ਵੀ ਮੌਜੂਦਾ ਐਮਐਲਏ ਨੇ, ਕੀ ਕਿਹਾ? ਕਹਿੰਦੇ ਕੁਲਤਾਰ ਸਿੰਘ ਸੰਧਵਾਂ ਜੀ, ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਕਹਿੰਦੇ ਸੰਧਵਾਂ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਨਸ਼ਾ ਉਹ ਕਿਸਾਨ ਧਰਨਿਆਂ ਦੇ ਵਿੱਚ ਜ਼ਿਆਦਾ ਵਰਤਦੇ ਨੇ, ਯਾਨੀ ਕਿ ਨਸ਼ਾ ਜੇ ਜ਼ਿਆਦਾ ਚੱਲਿਆ ਜਾਂ ਨਸ਼ਾ ਲੈ ਕੇ ਆਉਣ ਵਾਲੇ ਕਿਸਾਨ ਨੇ ਧਰਨਿਆਂ ਦੇ ਵਿੱਚ, ਇਹ ਸਟੇਟਮੈਂਟ ਦਿੱਤੀ ਸੀ। ਮੈਂ ਹੁਣੀ ਇੱਥੇ ਤੁਹਾਨੂੰ ਇੱਕ ਬੇਨਤੀ ਕਰ ਦਿੰਦਾ, ਮੇਰਾ ਧਰਨਿਆਂ ਨਾਲ ਕੋਈ ਸੰਬੰਧ ਨਹੀਂ, ਮੈਂ ਕੇਵਲ ਕਰਤਾਰ ਸੰਧਵਾਂ ਜਿਹੜੀ ਸਟੇਟਮੈਂਟ ਦਿੱਤੀ ਹੈ ਉਹ ਤੇ ਗੱਲ ਕਰ ਰਿਹਾ। ਤੇ ਪ੍ਰਗਟ ਸਿੰਘ ਨੇ ਇਹ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਕਿਹਾ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਤੁਹਾਡੀ ਇਹ ਸਟੇਟਮੈਂਟ ਹੈ। ਕਰਤਾਰ ਸਿੰਘ ਸੰਧਵਾਂ ਨੇ ਉਸੇ ਵਕਤ ਪ੍ਰਗਟ ਸਿੰਘ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਮੈਂ ਕਦੋਂ ਕਿਹਾ, ਮੇਰੀ ਸਟੇਟਮੈਂਟ ਕਿੱਥੇ ਹੈ? ਇਹ ਸਭ ਨੂੰ ਪਤਾ ਹੈ ਕਿ ਕੁਲਤਾਰ ਸਿੰਘ ਸੰਧਵਾਂ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਕਿਸਾਨਾਂ ਦੇ ਧਰਨਿਆਂ ਵਿੱਚ ਨਸ਼ਾ ਵਰਤਿਆ ਗਿਆ, ਕਿਸਾਨ ਧਰਨਿਆਂ ਵਿੱਚ ਨਸ਼ਾ ਲੈ ਕੇ ਆਏ, ਇਹ ਉਹਦੀ ਸਟੇਟਮੈਂਟ ਹੈਗੀ ਆ। ਹੁਣ ਮੈਂ ਜਿਹੜੀ ਗੱਲ ਕਰਨ ਲੱਗਾ ਕਿ ਧਰਮ ਦੀ ਜਾਂ ਰੱਬ ਦੇ ਨਾਂ ਦੀ ਪੱਟੀ ਅੱਖਾਂ ਤੇ ਅਸੀਂ ਕਿਉਂ ਬੰਨ੍ਹੀ ਹੈ। ਕੁਲਤਾਰ ਸਿੰਘ ਸੰਧਵਾਂ ਦੇ ਘਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇਹ ਸੱਚਾਈ ਹੈ। ਹੁਣ ਜਿਨ੍ਹਾਂ ਦੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਉਹ ਬੰਦੇ ਨੇ ਇੱਕ ਵਾਰੀ ਵੀ ਸ਼ਰਮ ਮਹਿਸੂਸ ਨਹੀਂ ਕੀਤੀ ਕਿ ਮੈਂ ਝੂਠ ਬੋਲਣ ਲੱਗਾ। ਇੱਕ ਵਾਰੀ ਵੀ ਉਹਨੇ ਸ਼ਰਮ ਮਹਿਸੂਸ ਨਹੀਂ ਕੀਤੀ, ਉਹਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਜਦੋਂ ਇਹ ਤੰਜ ਕੱਸਦੇ ਸੀ ਨਾ ਕਿ ਕੈਪਟਨ ਅਮਰਿੰਦਰ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਹੈ ਨਸ਼ਾ ਖਤਮ ਕਰਨ ਵਾਸਤੇ, ਉਹਨੇ ਤਾਂ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਘਰੇ ਪ੍ਰਕਾਸ਼ ਕੀਤਾ ਹੋਇਆ।
ਐਦੂੰ ਵੱਡਾ ਫਰੇਬ, ਐਦੂੰ ਵੱਡਾ ਧੋਖਾ ਪੰਜਾਬ ਦੇ ਲੋਕਾਂ ਨਾਲ ਇਹ ਕੀ ਕਰਨਗੇ, ਦੱਸੋ ਮੈਨੂੰ। ਮਤਲਬ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ, ਧਰਮ ਦੇ ਨਾਲ, ਰੱਬ ਦੇ ਨਾਲ ਕੋਈ ਮਤਲਬ ਨਹੀਂ। ਸ਼ਰੇਆਮ ਮੁੱਕਰੇ, ਕਹਿੰਦੇ ਮੇਰੀ ਸਟੇਟਮੈਂਟ ਕਿੱਥੇ ਹੈ? ਔਰ ਇੱਕ ਮੈਂ ਬੇਨਤੀ ਕਰ ਦਿੰਦਾ, ਕਾਂਗਰਸ ਪਾਰਟੀ ਦੇ ਵਿੱਚੋਂ ਜੇ ਕੋਈ ਬੇਦਾਗ ਸਮਝ ਵਾਲਾ ਕੋਈ ਲੀਡਰ ਹੈਗਾ ਨਾ, ਉਹ ਸਰਦਾਰ ਪ੍ਰਗਟ ਸਿੰਘ ਹੈ, ਜਿਹੜੇ ਹਾਕੀ ਪਲੇਅਰ ਨੇ। ਜਿੱਥੇ ਸੱਚ ਹੁੰਦਾ ਹੈ, ਜਿਹੜਾ ਬੰਦਾ ਵਧੀਆ ਹੁੰਦਾ ਹੈ, ਮੇਰੀ ਇਹ ਫਿਤਰਤ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਵੀ ਮਜ਼ਹਬ ਧਰਮ ਦਾ ਹੋਵੇ, ਮੈਂ ਉਹਦੀ ਇੱਜ਼ਤ ਕਰਨੀ ਹੁੰਦੀ ਹੈ, ਉਹਦੇ ਹੱਕ ਵਿੱਚ ਬੋਲਣਾ ਹੀ ਹੁੰਦਾ। ਇਹ ਕਰਤਾਰ ਸਿੰਘ ਸੰਧਵਾਂ ਦੀ ਕਰਤੂਤ ਹੈ, ਜਿਹੜਾ ਵਿਧਾਨ ਸਭਾ ਦਾ ਸਪੀਕਰ ਹੈ। ਕੀ ਕਹੋਗੇ ਤੁਸੀਂ ਇਹਨਾਂ ਲੋਕਾਂ ਨੂੰ? ਅੱਛਾ, ਇਹ ਪੋਤਾ ਕਿਹਦਾ ਹੈ? ਗਿਆਨੀ ਜੈਲ ਸਿੰਘ ਦਾ। ਇਹ ਵੀ ਸਭ ਨੂੰ ਪਤਾ ਹੈ। ਗਿਆਨੀ ਜੈਲ ਸਿੰਘ ਕੌਣ ਸੀ? ਜਿਹਨੇ ਬੀਬਾ ਇੰਦਰਾ ਦੇ ਨਾਲ ਸੈਟਿੰਗ ਕਰਕੇ ਭਿੰਡਰਾਂ ਵਾਲੇ ਨੂੰ ਫਿੱਟ ਕੀਤਾ ਸੀ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ। ਇਹ ਉਸੇ ਬਾੜੀ ਦੇ ਵਸੇ ਨੇ। ਹੁਣ ਕਿੰਨਾ ਕੁ ਕੁਝ ਇਹ ਪੰਜਾਬ ਦੇ ਨਾਲ ਧਰੋਹ ਕਮਾਉਣਗੇ, ਕਿੰਨਾ ਕੁ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਗੇ ਲੋਕ? ਸ਼ਰਮ ਹੀ ਨਹੀਂ ਮੰਨੀ। ਵਿਧਾਨ ਸਭਾ ਨੂੰ ਜਿਹੜੇ ਵਧੀਆ ਸੋਚ ਵਾਲੇ ਰਾਜਨੀਤਿਕ ਲੀਡਰ ਨੇ ਨਾ, ਉਹ ਇੱਕ ਰੱਬ ਦੀ ਤਰ੍ਹਾਂ, ਇੱਕ ਮੰਦਰ ਗੁਰਦੁਆਰੇ ਦੀ ਤਰ੍ਹਾਂ ਮੰਨਦੇ ਨੇ ਕਿ ਐਡਾ ਪਵਿੱਤਰ ਉਹ ਜਗ੍ਹਾ, ਉਹ ਕੰਪਲੈਕਸ ਹੈ ਜਿੱਥੇ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਗੱਲਬਾਤ ਹੁੰਦੀ ਹੈ ਪੰਜਾਬ ਦੇ ਮੁੱਦਿਆਂ ਤੇ। ਤੇ ਕੁਲਤਾਰ ਸਿੰਘ ਸੰਧਵਾਂ ਨੇ ਸ਼ਰੇਆਮ ਹੀ ਜਵਾਬ ਦਿੱਤਾ ਕਿ ਨਹੀਂ ਜੀ, ਮੇਰੀ ਤਾਂ ਸਟੇਟਮੈਂਟ ਹੀ ਹੈ ਨਹੀਂ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਕਿ ਤੂੰ ਸਹੁੰ ਖਾ ਲਈ ਗੁਟਕਾ ਸਾਹਿਬ ਫੜ ਕੇ, ਤੇ ਇਹ ਕੁਲਤਾਰ ਸਿੰਘ ਸੰਧਵਾਂ ਦੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਕਹਿੰਦੇ। ਹੁਣ ਦੱਸੋ ਤੁਸੀਂ, ਜੇ ਇਹਨਾਂ ਨੇ ਧਰਮ ਦੇ ਨਾਂ ਦੀ ਪੱਟੀ ਅੱਖਾਂ ਤੇ ਨਹੀਂ ਬੰਨ੍ਹੀ ਤਾਂ ਹੋਰ ਕੀ ਹੈ? ਜਿਹੜੇ ਲੋਕ ਇਹਨਾਂ ਤੇ ਵਿਸ਼ਵਾਸ ਕਰ ਬੈਠੇ, ਤੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਕਿ ਅੰਨ੍ਹੀ ਸ਼ਰਧਾ ਨਾ ਰੱਖੋ, ਅੰਨ੍ਹੀ ਸ਼ਰਧਾ ਤੁਹਾਨੂੰ ਬਰਬਾਦ ਕਰਕੇ ਰੱਖ ਦੂ। ਇੰਨਾ ਵਿਸ਼ਵਾਸ ਕਿਤੇ ਨਾ ਕਰੋ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ, ਇਹ ਸੰਸਾਰ ਵਿੱਚ ਠੱਗਿਆ ਕੌਣ ਜਾਊ? ਗੁਰੂ ਪਾਤਸ਼ਾਹ ਕਹਿੰਦੇ, ਜਿਹੜਾ ਕਿਸੇ ਤੇ ਹੱਦੋਂ ਵੱਧ ਵਿਸ਼ਵਾਸ ਕਰ ਲੂਗਾ, ਉਹ ਠੱਗਿਆ ਜਾਊ। ਇਹ ਸੱਚਾਈ ਹੈ। ਅਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਬਦਲਾਅ ਚਾਹੀਦਾ, ਬਦਲਾਅ ਚਾਹੀਦਾ, ਸਰਕਾਰ ਬਣਾਤੀ। ਅੱਛਾ, ਇਹ ਕੁਲਤਾਰ ਸੰਧਵਾਂ ਦੀਆਂ ਤੁਸੀਂ ਸਟੇਟਮੈਂਟਾਂ ਦੇਖ ਲਓ ਕੱਢ ਕੇ ਪੁਰਾਣੀਆਂ, ਕੀ ਕਹਿੰਦਾ ਸੀ? ਅਸੀਂ ਤਾਂ ਸਰਕਾਰ ਬਣਾਉਣੀ ਹੈ, ਕਿਸੇ ਸਾਨੂੰ ਅਹੁਦੇ ਦੀ ਲੋੜ ਹੀ ਨਹੀਂ। ਸਭ ਤੋਂ ਪਹਿਲਾਂ ਇਹ ਪਿੱਟਿਆ, ਕਹਿੰਦਾ ਮੈਨੂੰ ਵਿਧਾਨ ਸਭਾ ਦਾ ਸਪੀਕਰ ਲਾਓ, ਸਭ ਤੋਂ ਪਹਿਲਾਂ ਇਹ ਪਿੱਟਿਆ ਸੀ। ਤੇ ਹੁਣ ਇਹ ਬੰਦਾ ਵਿਧਾਨ ਸਭਾ ਦੀ ਕੁਰਸੀ ਤੇ ਬਹਿ ਕੇ ਸ਼ਰੇਆਮ ਝੂਠ ਬੋਲ ਰਿਹਾ, ਉਹ ਵੀ ਸਿੱਖ ਹੋ ਕੇ ਬੋਲ ਰਿਹਾ। ਪੰਜਾਬ ਦੇ ਲੋਕੋ, ਅਸੀਂ ਜੋ ਬੋਲ ਰਹੇ ਹਾਂ, ਆਪਣੀ ਔਕਾਤ ਦੇ ਮੁਤਾਬਕ ਬੋਲ ਰਹੇ ਹਾਂ। ਇਦੋਂ ਵੱਧ ਬੋਲੀਏ, ਮੇਰੀ ਔਕਾਤ ਇਜਾਜ਼ਤ ਨਹੀਂ ਦਿੰਦੀ। ਹਲੇ ਵੀ ਇਹਨਾਂ ਲੋਕਾਂ ਨੂੰ ਰਿਸਰਚ ਕਰਕੇ ਵੇਖ ਲਓ ਕਿ 3 ਸਾਲ ਦੇ ਵਿੱਚ ਪੰਜਾਬ ਦਾ ਕਿੰਨਾ ਕੁ ਇਹਨਾਂ ਨੇ ਕੁਝ ਫਾਇਦਾ ਕਰਤਾ, ਕਿੰਨਾ ਕੁ ਨੁਕਸਾਨ ਕਰਤਾ, ਇਹ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ। ਟਰਾਲੀਆਂ ਚੋਰ ਇਹਨਾਂ ਨੂੰ ਕਿਹਾ ਜਾ ਰਿਹਾ। ਹੋਰ ਦੱਸੋ ਤੁਸੀਂ, ਇਦੋਂ ਵੱਧ ਕੀ ਕਹੀਏ ਇਹਨਾਂ ਨੂੰ? ਹਲੇ ਵੀ ਕੁਝ ਨਹੀਂ ਵਿਗੜਿਆ। 2027 ਦੇ ਵਿੱਚ ਇਲੈਕਸ਼ਨ ਆਉਣੀ ਹੈ। ਕੱਲਾ ਕੱਲਾ ਵੋਟਰ, ਕੱਲਾ ਕੱਲਾ ਬੰਦਾ ਆਪ ਫੈਸਲਾ ਕਰਨਾ ਸਿੱਖੋ ਵੀ ਤੁਸੀਂ ਕਿੱਥੇ ਖੜਨਾ ਹੈ। ਜਿੰਨਾ ਚਿਰ ਤੁਸੀਂ ਝੁਕਦੇ ਪਲੜੇ ਵੱਲ ਜਾਓਗੇ ਨਾ, ਗੁਰਬਾਣੀ ਵਿੱਚ ਕੁੰਡਲਨੀ ਜਾਂ ਕੁੰਡਲੀ ਸੁਰਜੀ ਇਹੋ ਜਿਹੇ ਸ਼ਬਦ ਵਰਤੇ ਨੇ, ਤੇ ਉਹਦਾ ਮਤਲਬ ਕੀ ਹੁੰਦਾ ਸੀ? ਉਹਦਾ ਕੋਈ ਸੰਬੰਧ ਸੰਨਿਆਸ ਦੇ ਨਾਲ ਜਾਂ ਯੋਗਾ ਦੇ ਨਾਲ ਜਾਂ ਹਿੰਦੂ ਮਤ ਦੇ ਨਾਲ ਨਹੀਂ ਸੰਬੰਧ। ਗੁਰਮਤਿ ਪਰਪੇਖ ਵਿਸ਼ੋ ਦੇ ਅਰਥ ਸੀ ਕੁੰਡਲਨੀ ਸੁਰਜੀ ਤੋਂ ਭਾਵ ਕਿ ਮਨੁੱਖ ਇੱਕ ਚੁਰਸਤੇ ਵਿੱਚ ਖੜਾ ਹੈ, ਉਹਦੇ ਲਈ ਰਸਤਾ ਕਿਹੜਾ ਵਧੀਆ ਹੈ? ਚੁਰਸਤੇ ਵਿੱਚ ਖੜੇ ਨੇ ਖੁਦ ਫੈਸਲਾ ਲੈਣਾ ਵੀ ਮੈਂ ਕਿਹੜੇ ਰਸਤੇ ਜਾਣਾ। ਜੇ ਤੁਸੀਂ ਦੂਜੇ ਦਾ ਸਹਾਰਾ ਲਓਗੇ ਨਾ, ਤੁਸੀਂ ਆਪਣੀ ਜ਼ਿੰਦਗੀ ਵਾਸਤੇ, ਆਉਣ ਵਾਲੇ ਫਿਊਚਰ ਵਾਸਤੇ ਜਾਂ ਸਮਾਜ ਵਾਸਤੇ ਤੁਸੀਂ ਕੋਈ ਫੈਸਲਾ ਕਰ ਨਹੀਂ ਸਕੋਗੇ, ਜੇ ਕਿਸੇ ਤੇ ਨਿਰਭਰ ਰਹੋਗੇ। ਇਹ ਬੇਨਤੀ ਪ੍ਰਵਾਨ ਕਰਿਓ। ਕੁਲਤਾਰ ਸਿੰਘ ਸੰਧਵਾਂ ਦੀ ਅੱਜ ਕਰਤੂਤ ਦੱਸੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ ਘਰੇ ਸ਼ਰੇਆਮ ਵਿਧਾਨ ਸਭਾ ਦੇ ਵਿੱਚ ਝੂਠ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।